ਲਓ ਬਈ ਪਹੁੰਚ ਗਿਆ। ਜਿਹੜੀ ਡਿਮਾਂਡ ਤੀ ਬੰਦਿਆਂ ਦੀ ਵੀ ਕਹਿੰਦੇ ਬਕਸਾ ਨਹੀਂ ਲਵਾਉਂਦੇ ਪਹੁੰਚ ਗਿਆ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹਦੇ ਮੂਹਰੇ ਬੈਂਫਰ। ਆਏ।
ਬਾਈ ਦੇਖਦੇ ਆ ਸੁਪਰ ਸੀਡਰ ਦੀ ਸਲਾਹ ਬਣਦੀ ਹੈ
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਸਵਾਗਤ ਹੈ ਜੀ ਹੀਰਾ 855 ਤੇ। ਬਾਕੀ ਬਈ ਅੱਜ ਪਹੁੰਚੇ ਹਾਂ ਸ਼੍ਰੀ ਚਮਕੌਰ ਸਾਹਿਬ ਤੇ ਜਸਵੰਤ ਵਾਲਿਆਂ ਦੇ। ਮਿਲੋ ਇੱਧਰ ਹੱਛ ਵੀ ਨੂੰ। ਕਿਵੇਂ ਆ?
ਲੋ ਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਚਾਲ ਆ?
ਤੇ ਵਧੀਆ ਜੀ ਅੱਜ ਪਹੁੰਚੇ ਬਾਈ ਚਮਕੌਰ ਸਾਹਿਬ ਆਪਾਂ।
ਹੂੰ।
ਤੇ ਵੀਰਨਾ ਨੇ ਬਾਈ ਉਰੇ JAGATJIT ਦਾ ਜਿਹੜਾ ਸ਼ੋਰੂਮ ਹੈ ਖੁੱਲਿਆ ਏ। ਚਮਕੌਰ ਸਾਹਿਬ ਮੇਨ ਗੇਟ ਜਿਹੜਾ ਬਣ ਰਿਹਾ ਨਹਿਰ ਦੇ ਨਾਲ।
ਹੂੰ, ਬਾਕੀ JAGATJIT ਦੀ ਮਸ਼ਹੂਰੀ ਕਰਨੇ ਦੀ ਲੋੜ ਹੀ ਨਹੀਂ ਮਸ਼ਹੂ ਬਹੁਤ ਮਸ਼ਹੂਰ ਚੀਜ਼ ਆ।
ਉੱਥੇ ਹੈ। ਹਾਂ ਇਹਨਾਂ ਦਾ ਬਾਈ ਆਪਣਾ ਪਹਿਲਾਂ ਹੀ ਨਾਮ ਬਹੁਤ ਆਪਾਂ ਬਾਈ ਦੇਖਦੇ ਆ ਸੁਪਰ ਸੀਡਰ ਦੀ ਸਲਾਹ ਬਣਦੀ ਆ ਰਿਸ਼ਤੇਦਾਰ ਨੇ ਲੈਣਾ ਕਿਸੇ ਨੇ।
ਹਾਂ। ਹਾਂ। ਹਾਂ।
ਤੇ ਆਪਣੇ ਕੋਲ ਜਸਵੰਤ ਦਾ ਵੀ ਹੈਗਾ ਪਹਿਲਾਂ ਤੇ JAGATJIT ਦਾ ਵੀ ਬਾਈ ਬਹੁਤ ਨਾਮ ਹੈ ਐਤਕੀ JAGATJIT ਦਾ ਸੁਪਰ ਸੀਡਰ ਹੈ ਜਿਹੜਾ ਆਪਾਂ ਨੇ ਬਾਈ ਲੈਣਾ ਹੈ ਤੇ ਬਾਕੀ ਵੀਰ ਉਹਨਾਂ ਨੇ ਬਾਈ ਸ਼ੋਰੂਮ ਖੋਲ੍ਹਿਆ ਇਹਨਾਂ ਨੇ।
ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਜੀ ਕਿੱਦਾਂ ਹਾਲ ਚਾਲ?
ਬਾ ਵਧੀਆ ਵੀਰੇ ਵਧੀਆ।
ਤੇ ਵੀਰਾਂ ਨੇ ਬਾਈ ਖੋਲ੍ਹਿਆ ਏ ਆਪਾਂ ਪਹਿਲਾਂ ਗੱਲ ਕਰੀ ਵੀਰਾਂ ਨਾਲ ਬੈਠ ਕੇ ਉਰੇ ਵਧੀਆ ਬਾਈ ਗੱਲ ਕਰਨ ਦਾ ਢੰਗ ਬਹੁਤ ਵਧੀਆ ਵੀਰਾਂ ਦਾ। ਤੇ ਜੇ ਕਿਸੇ ਵੀਰ ਨੇ ਬਾਈ ਸੁਪਰ ਸੀਡਰ ਲੈਣਾ ਹੋਇਆ ਰੂਟਾਵੀਟਰ ਲੈਣਾ ਹੋਇਆ ਹਾਂ ਬਾਕੀ ਵੀਰ ਤੁਹਾਨੂੰ
ਬਾਕੀ ਬਾਈ ਤੇ ਜਾਣਕਾਰੀ ਲੈ ਲੈਂਦੇ ਆ।
ਹਾਂਜੀ ਹਾਂਜੀ ਭਾਜੀ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸ ਦਿੰਦੇ ਹਾਂ ਆਪਣਾ ਚਮਕੌਰ ਸਾਹਿਬ ਜਿਹੜਾ ਮੇਨ ਗੇਟ ਬਣਦਾ ਨਵਾਂ।
ਦੱਸੂਗਾ ਸਾਰਾ ਕੁਝ
ਉੱਤੋਂ ਆਪਾਂ ਜਦੇ ਅੰਦਰ ਨੂੰ ਆਉਂਦੇ ਹਾਂ ਆਪਣਾ ਜਗਦੀਪ ਪੈਲਸ ਪੁਰਾਣਾ ਬੇਮਸ਼ਹੂਰ ਆ ਜਿੱਥੋਂ ਮਰਜ਼ੀ ਪੁੱਛ ਲਿਓ ਉਹਦੇ ਆਪਣੇ ਥੋੜ੍ਹਾ ਜਿਹਾ ਪਿੱਛੇ ਨਵਾਂ ਸ਼ੋਰੂਮ ਓਪਨ ਹੋਇਆ ਕਿਸਾਨ ਐਗਰੋਟੈਕ JAGATJIT ਗਰੁੱਪ ਦਾ। ਤੇ ਆਪਣੇ ਕੋਲ JAGATJIT ਦੇ ਟੋਟਲੀ A to Z ਸੰਦ ਜਿਹੜਾ ਮਰਜ਼ੀ ਚੀਜ਼ ਲੈ ਲਓ। ਤੇ ਆਪਣੇ ਕੋਲ ਆ ਖੜਾ ਸੁਪਰ ਸੀਡਰ JAGATJIT ਦਾ 8 ਫੁੱਟਾ।
ਤੇ 8 ਫੁੱਟਾ ਸੁਪਰ ਸੀਡਰ ਹੈ ਬਾਈ।
ਹਾਂਜੀ ਇਹ 8 ਫੁੱਟਾ ਸੁਪਰ ਸੀਡਰ ਆ।
ਤੇ ਹੁਣ ਬਾਈ ਜੀਰੀ ਆਪਣਾ ਮੰਨ ਲਓ ਸਭ ਦੀ ਲੱਗੀ ਹੋਈ ਓ ਆ।
ਹਾਂਜੀ ਹਾਂਜੀ।
ਜਿਹੜਾ ਅਗਲਾ ਦੌਰ ਆਉਣਾ ਕਣਕ ਦੀ ਬਜਾਈ ਸੁਪਰ ਸੀਡਰ ਦਾ ਬਾਈ ਸਬਸਿਡੀਆਂ ਹੁਣ।
ਹਾਂਜੀ ਮਤਲਬ ਹੁਣ ਆਪਣੀਆਂ ਸਬਸਿਡੀਆਂ ਚਾਲੂ ਹੋ ਗਈਆਂ ਸਬਸਿਡੀਆਂ ਦੀ ਲਿਸਟ ਨਿਕਲ ਗਈ ਆ ਰੂਟਰ ਆਪਣਾ ਸੁਪਰ ਸੀਡਰ JAGATJIT ਦੀ ਬਾਕੀ ਦੱਸਣ ਦੀ ਲੋੜ ਨਹੀਂ ਕੁਆਲਿਟੀ ਬਹੁਤ ਵਧੀਆ ਵਾ ਪੂਰਾ ਟੌਪ ਤੇ ਚੱਲਦਾ ਵਾ।
ਸਬਸਿਡੀਆਂ ਚਾਲੂ ਹੋਈਆਂ ਹੋਈਆਂ।
ਤੇ ਬਾਕੀ ਇਹਦੇ ਨਵੇਂ ਸਿਸਟਮ ਆ ਇਹਦਾ ਗੇਅਰ ਬਕਸਾ ਹੈਵੀ ਲੱਗਿਆ ਹੋਇਆ ਕੁਆਲਿਟੀ ਦਾ। ਤੇ ਆ ਬਾਕੀ ਇਹਦੇ ਤਿੰਨ ਨਟ ਖੁੱਲਦੇ ਆ ਡਰਿਲ ਮਸ਼ੀਨ ਅਲੱਗ ਹੋ ਜਾਂਦੀ ਆ ਤਿੰਨ ਨਟ ਆ।
ਤੇ ਰੂਟਾਵੀਟਰ ਵੀ ਬਣਦਾ ਬਾਈ ਇਹ।
ਰੂਟਾਵੀਟਰ ਬਹੁਤ ਸੌਖਾ ਬਣਦਾ ਇੱਕ ਨਟ ਆ ਖੁੱਲਣਾ ਇੱਕ ਨਟ ਆ ਇੱਕ ਉਹ ਥੱਲੇ ਉਹ ਥੱਲੇ ਆ ਤਿੰਨ ਨਟ ਇੱਧਰੋਂ ਖੁੱਲਣੇ ਤਿੰਨ ਉੱਧਰੋਂ। ਡਰਿਲ ਮਸ਼ੀਨ ਆਪਣੀ ਅਲੱਗ ਹੋ ਜਾਣੀ ਰੂਟਾਵੀਟਰ ਅਲੱਗ ਰਹਿ ਜਾਣਾ ਬਾਕੀ ਆਪਾਂ ਸਟੈਂਡ ਤੁਹਾਨੂੰ ਨਾਲ ਦਊਂਗੇ।
ਤੇ ਇਹਦੇ ਨਾਲ ਮੈਂ ਕਹਿੰਦਾ ਕਿੱਟ ਵੀ ਫ੍ਰੀ ਹੈ ਨਾ।
ਹਾਂਜੀ ਹਾਂਜੀ ਇਹਦੇ ਨਾਲ ਆਪਾਂ ਤੁਹਾਨੂੰ ਰੂਟਾਵੀਟਰ ਦੀ ਕਿੱਟ ਫ੍ਰੀ ਦਊਂਗੇ।
ਕਿੱਟ ਫ੍ਰੀ ਮਿਲੂਗੀ ਬਾਈ।
ਆਹ ਦੇਖੋ ਲਿਖਿਆ ਹੋਇਆ ਰੂਟਾਵੀਟਰ ਦੀ ਕਿੱਟ ਫ੍ਰੀ ਹੋਊਗੀ ਨਾਲ। ਤੇ ਬਾਕੀ ਇਹਦੀ ਕੁਆਲਿਟੀ ਬਹੁਤ ਵਧੀਆ ਵਾ ਤੇ 8 ਫੁੱਟਾ ਰੂਟਾਵੀਟਰ ਇਹਨੇ ਬਹਾਈ ਤੁਹਾਡੀ 8 8.5 ਫੁੱਟ ਬਹਾਈ ਕਰ ਦੇਣੀ। ਐਡਵਾਂਸ ਪਲੱਸ ਮਾਡਲ ਆ।
ਠੀਕ ਹੈ ਜੀ ਠੀਕ ਹੈ ਜੀ।
ਤੇ ਬਾਕੀ ਆ ਆਪਣੇ ਕੋਲ ਰੂਟਾਵੀਟਰ ਖੜਾ ਵਾ। ਰੂਟਾਵੀਟਰ ਦੀ ਕੁਆਲਿਟੀ ਬਹੁਤ ਵਧੀਆ ਟੋਟਲੀ ਗੇਅਰ ਡਰਾਈਵ ਆ। ਕੋਈ ਇਹਦੇ ਵਿੱਚ ਸੁਪਰ ਸੀਡਰ ਵਾਲਾ ਗੇਅਰ ਬਕਸਾ ਲੱਗਿਆ ਹੋਇਆ। ਜਿਹੜਾ ਸੁਪਰ ਸੀਡਰ ਤੇ ਗੇਅਰ ਬਕਸਾ ਹੋਊਗਾ,
ਠੀਕ ਹੈ ਜੀ।
JAGATJIT ਬਾਈ।
ਉਹ ਰੂਟਾਵੀਟਰ ਤੇ ਗੇਅਰ ਬਕਸਾ ਲੱਗਿਆ ਹੋਊਗਾ।
ਤੇ ਆਪਾਂ ਹਰੇਕ ਚੀਜ਼ ਦੀ 2 ਸਾਲ ਦੀ ਗਾਰੰਟੀ ਦਵਾਂਗੇ, 1 ਸਾਲ ਦੀ ਕੰਪਨੀ ਦੀ ਗਾਰੰਟੀ ਹੋਊਗੀ ਤੇ ਆਪਣੀ ਗਾਰੰਟੀ ਹੋਊਗੀ। ਕੋਈ ਚੀਜ਼ 'ਚ ਨੁਕਸ ਆਂਦਾ ਵਾ, ਖੇਤਾਂ ਦੇ ਵਿੱਚ ਸਰਵਿਸ ਮਿਲੂਗੀ।
ਠੀਕ ਹੈ ਵੀਰੇ।
ਕਦੇ ਵੀ ਕੋਈ ਚੀਜ਼ 'ਚ ਕੋਈ ਗੇਅਰ ਇਹਦੇ ਗਰਾਰੀਆਂ ਦਾ ਚੱਕਰ ਪੈਂਦਾ, ਤੁਹਾਨੂੰ ਕੋਈ ਸੀਲ ਸੂਲ ਲੀਕ ਆ, ਬਸ ਤੁਸੀਂ ਫੋਨ ਕਰੋ, ਆਪਾਂ ਤੁਹਾਡੇ ਕੋਲ ਬੰਦੇ ਕੰਪਨੀ ਵਾਲੇ ਪਹੁੰਚੂਗੇ। ਤੇ ਬਾਕੀ ਆਪਣੇ ਕੋਲ ਟੋਟਲੀ ਸਾਰੇ ਸੰਦ ਮੌਜੂਦ ਆ, ਜਿਹੜਾ ਮਰਜ਼ੀ ਸੰਦ ਲੈ ਲਓ,
ਠੀਕ ਹੈ ਵੀਰੇ।
ਬਾਕੀ ਆ ਬਾਈ ਲਿਖਿਆ ਵਾ ਇਹਨਾਂ ਨੇ।
ਜਿਹੜਾ ਮਰਜ਼ੀ।
ਲੇਜ਼ਰ ਹੈ ਬੇਲਰ ਵੀ ਹੈਗਾ ਇਹਨਾਂ ਦਾ JAGATJIT ਦਾ।
ਆ ਚਕਾਰੀਓ ਦਾ ਬੇਲਰ ਆ, ਚਕਾਰੀਓ ਟੌਪ ਤੇ ਚੱਲਦੀ ਹੈ ਇਸ ਟਾਈਮ ਦੀ ਕੁਆਲਿਟੀ।
ਸਾਰੇ ਹੀ ਆ ਇਹਨਾਂ ਕੋਲ ਸਾਰਾ ਟੋਟਲੀ ਸੰਦਾ।
ਸਾਰੇ ਜਿਹੜੇ ਮਰਜ਼ੀ ਜਿਹੜੀ ਵੀ।
ਰੂਟਾਵੇਟਰ ਲੇਜ਼ਰ ਤੂੜੀ ਵਾਲੀ ਹੋ ਗਈ, ਬਾਕੀ ਇੱਧਰ ਆਹ ਹੋ ਗਿਆ ਤੇ ਅਚਾਰ ਪਾਉਣੇ ਵਾਲੀ ਮਸ਼ੀਨ ਮਸ਼ੂਨ ਸਾਰਾ ਪਲਟਾਵੇਂ।
ਹਾਂਜੀ, ਤੇ ਆਪਣੇ ਆ ਪਲੱਸ ਮਾਡਲ ਆ, ਇੱਕ ਆ ਸਪੋਰਟਸ ਮਾਡਲ ਆ। ਇਹਦੀ ਮਤਲਬ ਬੱਕਲ ਦਾ ਫਰਕ ਆ। ਇਹ 7 ਫੁੱਟਾ
ਠੀਕ
ਬਾਗਟਾਂ ਬਹੁਤ
ਪੀਸ ਖੜਾ
ਹੈ ਜੀ।
ਸੋਹਣੀਆਂ ਬਾਈ ਇਹਨਾਂ ਦੀਆਂ।
ਵਾ ਇਹਦਾ ਟੋਟਲੀ ਮਤਲਬ A to Z।
ਇਹਨਾਂ ਦੇ ਬੇਲਰ ਬੂਲਰ ਨੂੰ ਵੀ ਸਬਸਿਡੀ ਹੈਗੀ ਆ ਜਿਹੜਾ ਗੱਠਾਂ ਵਾਲਾ।
ਹਾਂਜੀ, ਬੇਲਰਾਂ ਤੇ ਸਬਸਿਡੀ ਹਲੇ ਮਤਲਬ ਨਿਕਲਣੀ ਆ, ਇਸ ਟਾਈਮ ਸੁਪਰ ਸੀਡਰਾਂ ਤੇ ਸਬਸਿਡੀ ਨਿਕਲੀ ਆ।
ਇਹਨਾਂ ਦਾ ਬੇਲਰ ਹੈਗਾ ਜਗਜੀਤ ਵਾਲਿਆਂ ਦਾ ਆਪਣਾ।
ਹਾਂਜੀ ਹਾਂਜੀ ਹਾਂਜੀ, JAGATJIT ਦੇ ਤਾਂ ਮਤਲਬ ਕਈਆਂ ਦਾ ਸਿਸਟਮ ਵੀ ਅਲੱਗ ਕੰਪਨੀ ਦਾ, ਇਹਦਾ ਮਤਲਬ ਸਿਸਟਮ ਵੀ ਇਹਦੀ ਆਪਦੀ ਕੰਪਨੀ ਦਾ, ਮਤਲਬ ਸਾਰਾ ਕੁਝ ਟੋਟਲੀ ਆਪਦਾ ਇਹਨਾਂ ਦਾ।
ਠੀਕ ਹੈ।
ਤੇ ਹਾਂਜੀ ਹਾਂਜੀ ਹਾਂਜੀ
ਜਗਤ ਜੀ ਇੱਦਾਂ ਹੀ ਬਾਈ ਲੇਜ਼ਰ ਉਹ ਆਉਂਦਾ ਹੈ। ਬਾਕੀ ਇਹਦੀ ਬਣਤਰ ਬਹੁਤ ਸੋਹਣੀ ਆ, ਜਿਹੜੀ ਆਹ ਕਟਿੰਗ ਆ ਨਾ ਸਾਰੀ ਘੋੜੀ ਵਾਲੀ ਇੱਕੇ ਆਉਂਦੀ ਆ ਇਹਦੀ ਸਾਰੀ।
ਬੰਦ।
ਬਾਕੀ ਬਾਈ ਆਹ ਮਾਡਲ ਆ ਇੱਕ।
ਇਹਦਾ ਬਾਗਟ ਦਾ ਫ਼ਰਕ ਹੈ ਨਾ ਉਹਦੇ ਨਾਲ ਤੇ।
ਹਾਂ, ਇਹ ਬਾਗਟ, ਇਹ ਟੌਪ ਵਾਲੀ ਕਿਹੜੀ ਆ ਬਾਗਟ?
ਹਾਂਜੀ, ਇਹ ਬੱਗ ਦਾ ਫਰਕ ਆ। ਇਹ ਟੋਪ ਆ ਵਾ ਜੀ ਸਪੋਰਟਸ ਪਲੱਸ ਮਾਡਲ ਆ, ਸਪੋਰਟਸ ਮਾਡਲ ਆ।
ਉਹ ਆ ਟੌਪ ਫਿਰ।
ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂਜੀ, ਆ ਟੌਪ ਮਾਡਲ ਆ ਜੀ।
ਆ ਹੁਣ ਮਾਡਲ ਆਇਆ ਜਿਹੜਾ ਆਇਆ।
ਇਹ ਬਾਈ ਆਪਣੇ ਵਾਲੇ ਨਾਲ ਦੀ ਬਾਗਟ ਆ, ਇਹ ਇੱਕ ਕਟਿੰਗ ਦੀ ਸਾਰੀ ਬਾਗਟ ਆ ਇਹ, ਤੇ ਬਹੁਤਾ ਲੱਲਾ ਭੱਬਾ ਨਹੀਂ ਹੈਗਾ ਇਹਨੂੰ ਜਮਾ ਵੀ।
ਇਹ 8 ਫੁੱਟੀ ਆ।
ਇਹ 8 ਫੁੱਟੀ ਆ
ਹਾਂਜੀ ਹਾਂਜੀ, 8 ਫੁੱਟੀ, ਉਹ ਅਗਲੀ 7 ਫੁੱਟੀ ਆ।
ਉਹ ਸੱਤ ਉਹ ਸੱਤ ਫੁੱਟੀ ਆ।
ਤੇ ਇਹਦੇ ਜਮਾ ਹੀ ਸਿੰਪਲ ਆ ਬਾਗਟ ਬੂਗਟ ਵੀ, ਬਹੁਤਾ ਇਹਦੇ ਉਹ ਨਹੀਂ ਹੈਗਾ ਕੰਮ।
ਇਹਦੇ ਆਹ ਸਾਈਜ਼ ਅਲੱਗ ਲਾਇਆ ਵਾ ਆਪਣੇ ਵਾਲੇ ਦੇ ਗੱਬੇ ਲੱਗਿਆ ਵਾ।
ਕੁਆਲਿਟੀ ਪੂਰੀ ਬੈਸਟ।
ਆਪਣੇ ਇਹਦੇ ਬੈਕ ਤੇ ਲਾਇਆ ਹੋਇਆ, ਇਹਦੇ ਸਿੰਪਲ ਆ ਯਾਰ, ਜਮਾ ਹੀ ਖਾਲੀ ਪਿਆ।
ਹਾਂਜੀ ਹਾਂਜੀ,
ਤੇ ਬਾਕੀ ਆ ਟਾਇਰ ਟੂਰ ਆ, ਇਹਦੇ ਟਾਇਰਾਂ ਦੀ ਐਡਜਸਟ, ਹਾਂ ਟਾਇਰਾਂ ਟੂਰ ਦੀ ਐਡਜਸਟਮੈਂਟ ਬਹੁਤ ਵਧੀਆ
ਸਫ਼ਾਈ ਬਹੁਤ ਵਧੀਆ।
ਆਪਾਂ ਸਰਵਿਸ ਪੂਰੀ ਫੁੱਲ ਮਿਲੂਗੀ।
ਦਿੱਤੀ ਵੀ ਆ।
ਕੋਈ ਚੀਜ਼ ਦੇ ਵਿੱਚ ਕੋਈ ਤੁਹਾਨੂੰ ਦਿੱਕਤ ਆਉਂਦੀ ਆ, ਕੋਈ ਸਿਸਟਮ ਦਾ, ਕੋਈ ਤਾਰਾਂ ਤੂਰਾਂ ਦਾ ਕੋਈ ਚੱਕਰ ਹੁੰਦਾ, ਤੁਸੀਂ ਫੋਨ ਕਰੋ, ਤੁਹਾਨੂੰ ਆਪਾਂ ਸਾਰੀ ਮਤਲਬ ਫੈਸਿਲਿਟੀ ਪ੍ਰੂਵ ਕਰੂੰਗੇ। ਕੋਈ ਵੀ ਚੀਜ਼ 'ਚ ਦਿੱਕਤ ਆਉਂਦੀ ਆਪਾਂ ਤੁਹਾਨੂੰ ਕਾਲ ਕਰੋ ਬਸ ਤੁਸੀਂ ਇੱਕ ਵਾਰ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬੇਲਰ ਆਪਣਾ ਕਿਹੜੇ ਕਿਹੜੇ ਆ?
ਆਪਣਾ ਕੋਲ ਜੀ ਬੇਲਰ ਇੱਕ ਚਕੋਰੀਓ ਦਾ ਵਾ ਤੇ ਇੱਕ ਆਪਣੇ ਕੋਲ ਮੈਸੀ ਦਾ ਬੇਲਰ ਆ। ਚਕੋਰੀਓ ਦਾ ਤੁਹਾਨੂੰ ਬ੍ਰਾਂਡ ਦਾ ਪਤਾ ਹੀ ਹੋਣਾ ਵਾ, ਆਹ ਦੇਖ ਲਓ ਇੱਧਰ ਤੁਹਾਨੂੰ ਦਿਖਾ ਦਿੰਦੇ।
ਹਾਂਜੀ।
ਤੇ ਬਾਕੀ ਇਹਦਾ ਆਪਣੇ ਕੋਲ ਸਾਰਾ spare part, spare part A to Z, ਕੋਈ ਵੀ ਇਹਦਾ ਸਪੇਅਰ ਪਾਰਟ ਆਪਣੇ ਕੋਲ ਮੌਜੂਦ ਮਿਲੂਗਾ, ਸਰਵਿਸ ਪੂਰੀ ਫੁੱਲ ਮਿਲੂਗੀ ਜੀ ਇਹਦੀ।
ਹਾਂਜੀ
ਬਾਕੀ ਬਈ ਆਹ ਬੇਲਰ ਆ
ਸਰਵਿਸ ਠੀਕ ਹੈ।
ਖੇਤ ਦੇ ਵਿੱਚ ਤੁਹਾਨੂੰ ਇਹਦੀ ਸਰਵਿਸ ਮਿਲੂਗੀ।
ਤੇ ਇਹ ਤੁਹਾਡੇ ਕੋਲ ਹੁੰਦੇ ਆ ਨਾ?
ਹਾਂਜੀ ਹਾਂਜੀ, ਮੌਜੂਦ ਪਿਆ, ਇਸ ਟਾਈਮ ਵੀ ਮੌਜੂਦ ਪਿਆ
ਮੌਜੂਦ
ਠੀਕ ਹੈ, ਠੀਕ ਹੈ, ਠੀਕ ਹੈ।
ਆਪਣਾ, ਮਤਲਬ ਅੱਧਾ ਸਮਾਨ ਗੋਡਾਊਨ ਦੇ ਵਿੱਚ ਪਿਆ, ਬੇਲਰ ਪਏ ਆ, ਮੈਸੀ ਦਾ ਬੇਲਰ, ਚਕੋਰੀਓ ਦਾ ਬੇਲਰ, JAGATJIT ਗਰੁੱਪ ਦਾ ਆਪਦਾ ਇਹ, ਤੇ ਬਾਕੀ ਹੋਰ ਸਮਾਨ ਸਾਰਾ ਮਤਲਬ ਟੋਟਲੀ ਸਾਰੇ ਸੰਦ ਮੌਜੂਦ ਆ ਆਪਣੇ।
ਬਸ ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਬਾਈ ਜੇ ਕਿਸੇ ਨੇ ਲੈਣਾ ਹੋਇਆ ਜਰੂਰ ਕੰਟੈਕਟ ਕਰਿਓ ਆਗੇ।
ਹਾਂਜੀ ਹਾਂਜੀ
ਸੰਪਰਕ ਕਰਿਓ ਬਾਈ
ਤੇ ਇਹ ਚਮਕੌਰ
ਹਾਂਜੀ
ਐਡਰੈਸ ਫੇਰ ਦੱਸ ਦੇ ਇੱਕ ਵਾਰ।
ਆਪਣੇ ਏਰੀਏ 'ਚ ਪਹਿਲੀ ਆ ਨਾ?
ਹਾਂਜੀ ਜੀ, ਚਮਕੌਰ ਸਾਹਿਬ ਆਪਣੇ ਏਰੀਏ ਦੇ ਵਿੱਚ
ਰੋਪੜ।
ਹਾਂ।
ਹਾਂ
ਰੋਪੜ ਹਾਂ ਏਰੀਏ ਦੇ ਵਿੱਚ ਆਪਣੀ JAGATJIT ਦੀ ਪਹਿਲੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾਂ JAGATJIT ਦੂਰ ਤਾਂ ਆਪਣੇ, ਹਾਂ ਸਮਰਾਲੇ ਚੱਲ ਜਾਂਦਾ।
ਦੂਰ ਸੀਗਾ ਆਪਣੇ ਸਮਰਾਲੇ ਚੱਲ ਜਾਂਦਾ, ਆਪਣੇ ਇੱਧਰਲੇ ਏਰੀਏ JAGATJIT ਦੀ ਕੋਈ ਹੈ ਨਹੀਂ ਨੇੜੇ ਤੇੜੇ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਇੱਕ ਵਾਰ ਐਡਰੈਸ ਫੇਰ ਦਿਖਾ ਦੇ ਸਾਹਿਬ ਤਾਂ ਇਹਦੇ ਪਰ ਦਿਖਾ
ਬਾਕੀ ਹਾਂ ਬਾਈ ਐਡਰੈਸ ਤੁਹਾਨੂੰ ਦਿਖਾ ਵੀ ਦਿੰਦਾ।
ਇੱਕ ਆ ਉੱਤੇ ਐਡਰੈਸ ਦਿਖਾ ਦਿਓ ਸਾਰਾ।
ਹਾਂਜੀ।
ਤੇ ਆਹ ਬਈ ਆਪਣਾ ਸਮਾਨ ਸਾਰਾ ਪਿਆ ਹਨਾ, ਜਿਹੜੇ ਵਿੱਚ
ਟੋਟਲੀ A to Z ਜਿਹੜਾ ਦਿਖਦਾ ਕੱਲੀ ਕੱਲੀ ਚੀਜ਼ ਮਿਲੂਗੀ।
ਹਾਂ। ਤੇ ਇਹ ਬਾਈ ਰੋਡ ਆ ਜਾਂਦਾ ਚਮਕੌਰ ਸਾਹਿਬ ਤੇ।
ਇਹ ਆਪਣਾ ਚਮਕੌਰ ਸਾਹਿਬ ਦਾ ਮੋਰਿੰਡੇ ਵਾਲਾ ਰੋਡ ਲੰਘ ਜਾਂਦਾ।
ਹਾਂ, ਜਿਹੜਾ ਲੁਧਿਆਣੇ ਤੋਂ ਆਉਂਦਾ ਉੱਥੇ ਤੇ ਆਪਾਂ ਜਦ ਚਮਕੌਰ ਸਾਹਿਬ ਨੂੰ ਐਂਟਰ ਹੁੰਨੇ ਆ ਤਾਂ ਇਹ ਮੋਰਿੰਡਾ ਰੋਡ ਆ ਜਾਂਦਾ ਏ। ਤੇ ਉਹ ਤੇ ਆਪਣੀ ਮੇਨ ਦੁਕਾਨ ਆ, ਉਹ ਗੇਟ ਦਿਖਦਾ, ਗੇਟ ਦੇ ਨਾਲੇ ਆ ਕੇ ਦੁਕਾਨ ਆ ਵੀਰੇ। ਬਾਕੀ ਜੇ ਕਿਸੇ ਨੇ ਲੈਣਾ ਹੋਇਆ ਬਾਈ ਜਰੂਰ ਕੰਟੈਕਟ ਕਰਿਓ। ਤੇ ਬਾਕੀ ਆਪਾਂ ਵੀ ਹੁਣ ਸਲਾਹ ਹੀ ਬਣਾ ਰਹੇ ਆ ਰਿਸ਼ਤੇਦਾਰਾਂ ਨੇ ਲੈਣਾ, ਉਹ ਦੇਖਣ ਆਏ ਤੇ ਆਪਾਂ। ਹੈ ਵੀ ਬਹੁਤ ਸੋਹਣਾ, ਬਣਤਰ ਵੀ ਬਹੁਤ ਸੋਹਣੀ ਆ ਤੇ ਸਫਾਈ ਸਫੂਈ ਬਹੁਤ ਆ ਇਹ 'ਚ।
ਕੁਆਲਿਟੀ ਪੂਰੀ ਵਧੀਆ ਪੇਂਟ ਦੀ ਕੁਆਲਿਟੀ ਬਹੁਤ ਵਧੀਆ ਵੇ ਇਹਦਾ ਮਤਲਬ ਕੋਟਬੋਨਿਕ ਪੇਂਟ ਆ ਮਤਲਬ ਤੁਸੀਂ ਜਦੋਂ ਕਿੱਦਾਂ ਮੀਂਹ ਕਣੀ ਚ ਖੜਾਤਾ।
ਹਾਂ, ਕੁਆਲਿਟੀ ਇੱਕ ਨੰਬਰ ਆ ਬਾਈ, ਬਹੁਤ ਜ਼ਿਆਦਾ। ਆ ਖੋਲਿਓ ਮਾੜੀ ਇਹਦੀ ਆਹ।
ਇਹਦੇ ਵਿੱਚ ਜਾਲੀ ਲੱਗੀ ਹੋਈ ਆ ਜੀ।
ਅੱਛਾ।
ਆਹ ਦੇਖੋ ਕੋਈ ਮਤਲਬ ਛਿੱਟੇ ਦਾ ਕੋਈ ਮਤਲਬ ਜਿਹੜੇ ਡਲੇ ਹੁੰਦੇ ਆ ਵਿੱਚ ਨਾ ਅਟਕੇ ਉਹਦੇ ਕਰਕੇ ਜਾਲੀ ਲੱਗੀ ਹੋਈ ਆ।
ਹਾਂ, ਡਾਏ ਦੇ ਉਹ ਵਿੱਚ ਨਹੀਂ, ਠੀਕ ਹੈ ਠੀਕ ਹੈ, ਓਕੇ ਓਕੇ।
ਹਾਂਜੀ
ਤੇ ਬਾਕੀ ਬਹੁਤ ਸੋਹਣਾ ਬਾਈ, ਤੁਸੀਂ ਵੀ ਕੰਟੈਕਟ ਕਰਿਓ ਜੇ ਕਿਸੇ ਵੀਰ ਭਰਾ ਨੇ ਲੈਣਾ ਹੋਇਆ ਤੇ ਆਪਣੇ ਇਲਾਕੇ 'ਚ ਖੁੱਲ੍ਹੀ ਆ।
ਠੀਕ ਹੈ
ਬਾਕੀ ਬਾਈ ਤੁਸੀਂ ਕੰਟੈਕਟ ਕਰ ਸਕਦੇ ਆ ਵੀਰ ਨਾਲ ਜੇ ਕਿਸੇ ਵੀਰ ਭਰਾ ਨੇ ਲੈਣਾ, ਆਹ ਕੰਟੈਕਟ ਨੰਬਰ ਆ ਵੀਰ ਦਾ।
ਹਾਂ ਕੰਟੈਕਟ ਨੰਬਰ ਹੈ ਬਾਈ। ਤੇ ਤੁਹਾਨੂੰ ਸਾਰੀ ਬਾਈ ਜਾਣਕਾਰੀ ਵੀਰ ਦੇ ਦੂੰਗਾ ਆਪਣਾ।
ਹਾਂ।
ਹਾਂਜੀ ਹਾਂਜੀ ਹਾਂਜੀ।
ਫੋਨ ਤੇ ਤੁਸੀਂ ਗੱਲ ਕਰ ਲਿਓ ਵੀ ਤੁਹਾਨੂੰ ਪਤਾ ਹੀ ਹੈ JAGATJIT ਦਾ ਨਾਮ ਬਾਈ ਵਧੀਆ ਐਨ ਟੌਪ ਦੀ ਕੰਪਨੀ ਆ।
ਹੂੰ।
ਤੇ ਨਵਾਂ ਸ਼ੋਰੂਮ ਖੁੱਲ੍ਹਿਆ ਵੀਰ ਇਹਨਾਂ ਦਾ ਤੇ ਇਹਨਾਂ ਕੋਲ ਵੀ ਬਾਈ ਆਇਓ ਬਾਕੀ।
ਬਾਕੀ ਜੇ ਹੋ ਸਕਿਆ ਬਾਈ ਆਪਾਂ ਨੇ ਲੈ ਲਿਆ, ਫਿਰ ਆਪਾਂ ਰਿਸਪੌਂਸ ਵੀ ਦੱਸਾਂਗੇ ਚਲਾ ਚਲੋ ਕੇ ਹਨਾ, ਤੇ ਉਹਦੀ ਵੀਡੀਓ ਬਣਾਵਾਂਗੇ।
ਹਾਂ ਉਹ ਵੀ ਦੱਸਾਂਗੇ। ਹਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂ।
ਵੀ ਆਪਾਂ ਨੇ ਜਗਵੰਤ ਦਾ ਵੀ ਚਲਾਇਆ ਹੁਣ JAGATJIT ਵਾਲਾ ਹੀ ਚਲਾਉਣਾ।
ਇੱਕ ਵਾਰ ਟਰਾਈ ਕਰਕੇ
ਹੁਣ ਇਹਦੀ ਵੀ
ਹਾਂ ਜੈ
ਦੇਖੋ ਤੁਸੀਂ ਵੀ
ਟਰਾਈ ਕਰਕੇ ਦੇਖਣੀ ਇੱਕ ਵਾਰ।
ਹਾਂ।
ਹਾਂ ਤੁਸੀਂ ਵੀ ਟਰਾਈ ਕਰਕੇ ਦੇਖੋ ਕੀ ਚੀਜ਼ ਆ।
ਆਪਾਂ ਤਾਂ ਵੀਰੇ ਸਾਰੇ ਪਾਸੇ ਹੱਥ ਮਾਰੀਦਾ ਏ ਵੀ ਚਲਾ ਕੇ ਦੇਖੀ ਦੀ ਆ ਉਹ ਚੀਜ਼ ਕਿਵੇਂ ਆ।
ਹਾਂਜੀ ਹਾਂਜੀ।
ਬਾਕੀ ਬਾਈ ਚਮਕੌਰ ਸਾਹਿਬ ਫੇਰ ਦੱਸ ਦਿੰਦੇ ਆ ਵੀ ਜਿਹੜਾ ਆਪਣਾ ਮੇਨ ਗੇਟ ਆ ਨਹਿਰ ਵਾਲਾ
ਹਾਂ।
ਹਾਂਜੀ ਆਪਣਾ ਜਿਹੜਾ ਚਮਕੌਰ ਸਾਹਿਬ 100 ਕੁ ਮੀਟਰ
ਵੀ ਉਤੇ ਮੰਨ ਕੇ ਚੱਲੋ 100 ਕੁ ਮੀਟਰ
ਹਾਂ।
ਜਾਂ ਬਸ ਜਗਦੀਪ ਪੈਲਸ ਮਤਲਬ ਮੇਨ ਆ ਜਗਦੀਪ ਪੈਲਸ ਤੋਂ ਥੋੜਾ ਜਿਹਾ ਪਿੱਛੇ ਆਪਣਾ ਰੋਡ ਤੇ ਲੱਗ ਜਾਣਾ।
ਹਾਂ 100 ਕੁ ਮੀਟਰ ਹਟ ਕੇ ਹੀ ਆ। ਤੁਹਾਨੂੰ ਵੀਰੇ ਰੋਡ ਪਰ ਦਿਖ ਜਾਣਾ ਬੋਰਡ ਲੱਗਿਆ ਹੋਇਆ। ਤੇ ਬਾਕੀ ਜਰੂਰ ਸੰਪਰਕ ਕਰਿਓ ਬਾਈ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਬਈ ਪਹੁੰਚ ਗਿਆ। ਜਿਹੜੀ ਡਿਮਾਂਡ ਤੀ ਬੰਦਿਆਂ ਦੀ ਵੀ ਕਹਿੰਦੇ ਬਕਸਾ ਨਹੀਂ ਲਵਾਉਂਦੇ, ਪਹੁੰਚ ਗਿਆ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹਦੇ ਮੂਹਰੇ ਬੈਂਫਰ। ਆਏ ਇਹ ਰਾਮਗੜ੍ਹੀ ਹੈ, ਪਹੁੰਚ ਗਏ ਬਾਈ।
ਵਧੀਆ ਇਹ।
ਜਿਹਦੇ ਬਿਨਾਂ ਅਧੂਰਾ ਕੰਮ ਸੀ ਉਹਦੇ ਕੋਲ ਪਹੁੰਚ ਗਏ, ਜਿਹਦੇ ਦਾ ਅਧੂਰਾ ਕੰਮ ਸੀ। ਤੂੰ ਤਾਂ ਕਹਿੰਦਾ ਮੈਂ ਸੀਲਿੰਗ ਕਰੀ ਵੀ ਆ, ਹੋਰ ਮੈਂ ਓਹੋ। ਕਰੋ ਮੂੰਹ ਮਿੱਠਾ ਬਾਈ।
ਅਗਲੇ ਨੇ ਕਹਿਣਾ ਸਾਲੇ ਡੱਬਾ ਅੱਧਾ ਕਿਲੋ ਵਾਲਾ ਲੈ ਕੇ ਆਏ। ਅਸੀਂ ਕੱਦ ਦੇ ਹਿਸਾਬ ਨਾਲ ਲਿਆਏ ਬਾਈ।
ਹੂੰ। ਬੰਦਾ ਦੇਖ ਲੈ, ਦੋਵੇਂ ਭਾਈ ਉਹ ਬਰਾਬਰ ਦੇ ਹੀ ਆ,
ਕੱਦ ਦੇ ਹਿਸਾਬ ਨਾਲ ਲੈ ਕੇ ਆਏ ਬਾਈ।
ਦੋਵੇਂ ਭਾਈ ਬਰਾਬਰ ਦੇ ਹੀ ਆ।
ਆਹ ਡੱਬਾ ਤਾਂ ਭਰਿਆ ਪਿਆ ਕਰ ਵਾਲਾ ਇਹਨਾਂ ਦਾ।
ਉਹ ਦੇਖ ਉਧਰ, ਉਧਰ ਦੇਖ।
ਚਾਹ ਵੀ ਨਾਲ ਆਈ ਬਾਈ। ਪਾਣੀ ਠੰਡਾ ਹੀ ਆ।
ਅੰਕਲ ਆ ਜਾ, ਮੂੰਹ ਮਿੱਠਾ ਕਰ।
ਆਇਆ ਵੀ ਆਇਆ। ਹੇ ਬਾਈ ਪਹਿਲਾਂ ਮੂੰਹ ਮਿੱਠਾ ਕਰ।
ਅੰਕਲ ਤਾਂ ਜਦੇ ਦੇਖ ਲੈ।
ਕਿਹੜੀ ਤੁਸੀਂ ਵੀਰ ਪਹਿਲਾਂ ਦੱਸੋ।
ਹੈਂ
ਉਹ tractor ਲਿਆਂਦਾ ਨਾ।
ਵਧਾਈਆਂ ਜੀ ਤੁਹਾਨੂੰ ਵੀ ਬਹੁਤ ਬਹੁਤ। ਚੱਕੋ ਬਾਈ।
ਕਮਲ ਬਾਈ
ਹੁਣ ਪਾ ਦੇ ਕੈੜੀ ਜੀ ਚਾਹ। ਉਹ ਪੇਂਟਰ ਸਾਹਿਬ ਆ ਜਾ ਵਧਾਈਆਂ ਖਾ ਲਾ। ਹੈਂ? ਉਰੇ ਨੂੰ ਆ।
ਆ ਜਾ ਚਾਹ ਪੀ ਲਾ।
ਹੁਣ ਮਿੱਠਾ ਪਾਣੀ ਵੀ ਕਰਾ ਉੱਥੇ।
ਆ ਜਾ। ਉਹ ਪੱਖੇ ਦਾ ਕੁਛ ਨਹੀਂ ਹੁੰਦਾ।
ਆ ਜਾ।
ਉਹ ਤੂੰ ਤਾਂ ਕਹਿੰਦਾ ਸੀਲਿੰਗ ਕਰਤੀ ਮੈਂ।
ਲਾਈਟ ਕੇ ਚੱਲ ਗਈ ਹੁਣੇ ਹੁਣ ਪੁੱਛ ਲੈ।
ਹੂੰ। ਬਹਾਨਾ ਮੇਰੇ ਵਾਲਾ ਹੀ।
ਮੇਰੀ ਗੱਲ ਸੁਣ। ਵਾਹਿਗੁਰੂ ਦੀ ਕਿਰਪਾ ਨਾਲ ਕੰਮ ਵਧੀਆ ਚੱਲਦਾ ਤੇਰਾ। ਏਸੀ ਲਵਾ ਲਾ ਅੰਦਰ ਕਾਹਨੂੰ ਮਰੀ ਜਾਂਦਾ ਗਰਮੀ ਨੂੰ?
ਹਾਂ ਅੰਦਰ ਬਹਿ ਕੇ ਕੰਮ ਕਰ।
ਆਪਣਾ ਅੰਦਰ ਜਿਸ ਤਰ੍ਹਾਂ ਮਰਜ਼ੀ ਕੰਮ ਕਰੋ।
ਇਹ ਤਾਂ ਮੈਂ ਏਸੀ ਜਿਹੜਾ ਮੈਂ ਸੌਂ ਜਾਂਦਾ।
ਟਰੈ- tractor ਵੀ ਅੰਦਰ ਬਾਈ ਚੱਕ ਵਾਰ ਵੀ ਵਧਾਈਆਂ ਤੈਨੂੰ।
ਏਸੀ ਬਿਨਾਂ ਕਾਹਦੀ ਗਰਮੀ ਮੇਰੀ ਏਸੀ ਲਵਾ।
tractor ਲਿਆਂਦਾ ਮੁੰਡੇ ਨੇ। ਹੋਰ ਬਈ ਲੱਗਿਆ ਹੋਇਆ ਤਿਆਰ ਕਰਨਾ ਸਨੀ tractor. ਸੀਲਿੰਗ ਕਰਨੀ ਆ ਇਹਨੂੰ। ਇੱਕ ਬਕਸੇ ਦੇ ਪਿੱਛੇ ਫਰੇਮ ਕਰਨੀ। ਬਾਕੀ ਆਹ ਤਿਆਰ ਕਰਿਆ ਇਹਨੇ ਬੈਂਪਰ। ਥੱਲੇ ਤਾਂ ਖਾਲੀ ਹੋਊਗਾ। ਬਾਕੀ ਉਹ ਆ ਗਿਆ Novo. ਇਹੀ ਘੜਤੀ ਹੁਣ। ਬਾਕੀ ਹੁਣ ਤਿਆਰ ਕਰਕੇ ਨਾ ਇਹਨੂੰ ਆਪਣੇ ਵਾਲੇ ਨੂੰ ਉੱਥੇ ਫੋਟੋ ਲਾ ਦੇਣੀ ਆਪਣੇ ਵਾਲੇ ਦੀ। ਓਏ ਇਹਨੂੰ ਤਿਆਰ ਕਰਕੇ ਨਾ ਇਹਦੀ ਫੋਟੋ ਲਾਉਂਗੇ ਹੁਣ। ਲੈ ਬਈ ਸਲਾਹਾਂ ਵੱਧ ਗਈਆਂ ਗਾਹਾਂ। ਦੋ ਸਾਲ ਤੱਕ ਕੈਵਰ ਤੂੰ ਅੱਜ ਡੈਕ ਦੀ ਗੱਲ ਕਰ ਡੈਕ ਲਵਾ ਲਈ ਆਪਾਂ।
ਡੈਕ ਲਵਾ ਲਾ ਪਹਿਲਾਂ।
ਡੈਕ ਤਾਂ ਇਹਨੂੰ ਕਹਿਣ ਦੀ ਲੋੜ ਹੀ ਨਹੀਂ ਇਹ ਤਾਂ ਆਪੇ ਲਾ ਲੈਣਾ।
ਕੈਬਨ ਬਾਅਦ ਚੋਂ।
ਹੂੰ ਬਾਕੀ ਬਾਈ ਹੁਣ ਵਧੀਆ ਹੋਰ ਕਰਨਾ।
ਉਹ ਇਹਦੇ ਨਾਲ ਤਾਂ ਘਰ ਵਾਲਾ ਕੰਮ ਹੈ।
ਤੇ ਇੱਕ ਹੋਰ ਆ ਬਾਈ ਜਿਹੜਾ ਆਪਣੇ ਕੋਲ ਸਿਸਟਮ ਪਿਆ ਏ ਉਹ ਵੀ ਸੇਲ ਕਰਨਾ।
ਹਾਂ ਸਨੀ ਦੱਸ ਦੇ ਬਾਈ ਮੈਂ ਉਹ ਵੀ ਸੇਲ ਕਰਨਾ ਜਿਹੜਾ ਪਿਆ ਬਕਸਾ।
ਜਿਹੜਾ ਪਹਿਲਾਂ ਲੱਗਿਆ।
ਉਹ ਵੀ ਵੇਚ ਦੇਣਾ।
ਹਾਂ ਉਹ ਵੀ ਵੇਚਦਾ ਸਣੇ ਫਰੇਮਾਂ ਸਣੇ ਬਹੁਤ ਜਾਇਜ਼ ਰੇਟ ਤੇ ਦੇਣਾ ਬਾਈ।
ਸਾਰਾ ਕੁਛ ਹੈ ਬਾਈ ਕੁਛ ਨਹੀਂ ਹੋਇਆ ਬਾ ਉਹਨੂੰ।
ਇੰਚ ਦਾ ਫ਼ਰਕ ਨਹੀਂ ਪਿਆ ਵੇ ਨਾ ਕੋਈ ਪੱਤੀ ਪੱਟੀ ਵੀ ਆ ਨਾ ਕੱਪੜਾ ਕੁਛ।
ਕਿਤੇ ਪੱਤੀ ਪੱਟੀ ਵੀ ਕੋਈ ਕੱਪੜਾ ਕੁਛ ਨਹੀਂ ਉਤਰਿਆ ਵਾ ਉਹਦਾ।
ਹੂੰ।
ਜਿਹਾ ਜਿਹਾ ਲਾਇਆ ਤਾਂ ਉਹੋ ਜਿਹੀ ਪਿਆ ਉਹ।
ਹਾਂ ਬਾਕੀ ਹਾਂ ਉਹ ਆਪਾਂ ਨੇ ਤਾਂ ਵੇਚਣਾ ਇਹ ਇਹਦੀ ਚੌੜਾਈ ਘੱਟ ਆ ਉਹਦੀ ਜ਼ਿਆਦਾ ਤੀ।
ਤੁਸੀਂ ਦੇਖਿਆ ਪਾਈ ਆ ਦੂਏ tractor ਪਰ ਲੱਗਿਆ ਵਾ। ਉਹਦੀ ਥੋੜੀ ਜਿਹੀ ਜ਼ਿਆਦਾ ਸੀ।
ਨਹੀਂ ਤਾਂ ਆਪਾਂ ਨੇ ਉਹੀ ਫਿੱਟ ਕਰਨਾ ਤਾਂ ਹੀ ਤਾਰ ਲਿਆ ਆਪਾਂ ਨੇ ਤਾਂ।
ਇੱਕ ਇਹ- ਇਹ- ਉਹਦਾ ਫ਼ਰਕ ਤਾਂ ਇਹ ਥੋੜਾ ਛੋਟਾ ਉਹ ਬੜਾ ਥੋੜਾ ਜਿਹਾ।
ਹਾਂ ਆ ਇਹਦੇ ਆਹ ਗੈਪ ਪੈ ਗਿਆ ਨਾ ਉਹ ਮਗਰਾੜਾਂ ਦੇ ਨਾਲ ਆ ਬਾਈ ਜੂ ਉਹਦਾ ਇਹ ਮਗਰਾੜਾਂ ਦੇ ਗੈਪ ਆ।
ਹੂੰ ਹਾਂ ਐ
ਬਾਕੀ ਹੁਣ ਤਾਰੀਏ ਸੀਲਿੰਗ ਸੀਲਿੰਗ ਤਾਰ ਕੇ ਆਪਾਂ।
ਸੀਲਿੰਗ ਨਹੀਂ ਛਤਰੀ।
ਛਤਰੀ। ਬੋਂਦਲ ਗਿਆ ਤੇ
ਸੀਲਿੰਗ ਇਹ ਹੋ ਗਈ ਛਤਰੀ।
ਸੀਲਿੰਗ ਤਾਂ ਹਲੇ ਹੋਣੀ ਐ ਹਲੇ ਤਾਂ ਛਤਰੀ ਐ।
ਉਹ ਹੈਂ ਪਰਸੋਂ ਨੂੰ ਅਪਡੇਟ ਹੋ ਜਾਣੀ ਹੈ ਇਹ।
ਪਰਸੋਂ ਪਰਸੋਂ ਨੂੰ ਆ ਪਰਸੋਂ ਨੂੰ
ਚਲੋ ਬਾਈ।
ਕਰ ਦੂੰਗਾ ਨਹੀਂ ਛੇਤੀ। ਵਾਹ ਜੀ ਵਾਹ। ਡੈਕ ਵਜਾਉਣ ਜੋਗੇ ਕਰਦੇ ਲੇਜ਼ਰ ਦਾ ਕੰਮ ਬਹੁਤ ਆ।
ਹਾਂ। ਸਾਡਾ ਸਾਡਾ ਜੀ ਨਹੀਂ ਲੱਗਦਾ ਮੈਂ ਕੱਲ ਭੱਜਿਆ ਆ ਇਹਦੇ ਕੋਲ ਤੇ।
ਆ ਡੱਬਾ ਇਹ ਜਿਹਾ ਲਾਇਆ ਹੋਇਆ ਜਿਵੇਂ ਡੈਕ ਲਾਇਆ ਹੁੰਦਾ ਵਿੱਚੇ ਦੇਖ।
ਇਹ ਚਲਾਉਣ ਲਾਇਆ ਮੈਂ ਕੱਲ
ਕਿਹੜਾ?
ਤੂੰ ਲੈ।
ਇਹਦੇ ਪਿੱਛੇ ਰੱਖਣਾ।
ਇੱਥੇ ਪਾ ਦਾਂਗੇ ਡੈਕ।
ਇਹਦੇ ਪਿੱਛੇ ਰੱਖ ਲੈਣਾ।
ਬਣਿਆ ਬਣਾਇਆ ਲੈ ਭਰਾਵਾ ਇਹਦੇ ਤਾਂ।
ਨਾਲੇ ਡੈਕ ਦੇ ਕਿੱਥੇ ਰੱਖਣਾ ਇਹਦਾ? ਜਗ੍ਹਾ ਹੀ ਨਹੀਂ ਡੈਕ ਰੱਖਣੇ ਨੂੰ।
ਠੀਕ ਹੈ ਜਗ੍ਹਾ ਐਡਾ ਬੜਾ tractor ਜਗ੍ਹਾ। ਐਡਾ ਬੜਾ tractor ਮਗਰਾੜ ਤੇ ਰੱਖ ਦੂੰਗਾ ਇੱਕ ਦਿਨ।
ਨਹੀਂ। ਡੈਕ ਦੇਖੋ ਪਹਿਲਾਂ ਤਾਈ ਰੱਖ।
ਮੈਂ ਕਹਿੰਦਾ ਯਾਰ 4x4 ਆ ਉਰੇ।
ਇੱਥੇ ਨੂੰ ਕਿਤੇ ਦੇਖ ਲੂੰਗੇ। ਉਹ ਸੈੱਟ ਕਰਾਉਂਗੇ ਕਿਤੇ ਦੇਖੂਗੇ ਜਦ ਦੀ ਗੱਲਾਂ।
ਨਹੀਂ ਰੱਖ ਹੋਣਾ
ਥੱਲੇ ਨੂੰ ਕਿੰਨਾ ਕੁ ਆਉਣਾ ਬਕਸਾ ਆਹ ਖੋਲ ਦੇਣਾ ਇੱਥੇ ਡੈਕ ਲਾ ਦੇਣਾ ਟੂਲ ਖੋਲ ਦੇਣਾ
ਆਪਾਂ ਤਾਰੋ ਯਾਰ ਬਾਈ ਮੈਂ ਵੀ ਜਾਣਾ ਚਾਹ ਦੇਣੀ ਮੈਂ।
ਸਾਲ ਕਿੱਧਰ ਨੂੰ ਦਾਜ ਕਿੱਧਰ ਨੂੰ ਕਰੂਗੇ ਉੱਪਰ ਨੂੰ
ਬਾਜ ਇੱਕ ਵਾਰੀ ਤਾਂ ਆਵਾਜ਼ ਕਰਨੀ ਮੁੜ ਕੇ ਤਾਂ ਆਵਾਜ਼ ਨਹੀਂ ਕਰਨੀ ਡੈਕ ਪਰ ਯਾਰ
ਇਹ ਤਾਂ ਕਰਦਾ ਹੀ ਉਹਦੇ ਵਰਤੇ ਆ।
ਮੈਂ ਉਹਦੇ ਪਰ ਤੇ
ਕਿਆ ਵਾਹ ਵੀ ਵਾਹ ਬਹੁਤ ਤਕੜਾ ਸਿਸਟਮ ਆ ਤੇਰਾ
ਮੈਂ ਨਹੀਂ ਫੋਨ ਪਰ ਤੇ ਕਰਦਾ।
ਇਹ ਸੰਧਾਰਾ।
ਤੈਂ ਉਹਦੀਆਂ ਟੋ- ਤੈਂ ਉਹਦੀਆਂ ਟੋਨਾਂ ਖਰਾਬ ਕਰ ਦੇਣੀਆਂ ਘੁਮਾ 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 ਘੁਮਾ।
ਹਾਂ। 20 ਵਾਰੀ ਸਮਝਾਇਆ ਇਹਨੂੰ ਮੈਂ ਤਾਂ ਹੀ ਫਿਰ ਠੀਕ ਕਰਾਉਂਦਾ ਫਿਰੀ ਜਾਂਦਾ।
ਹੋ ਗਈਆਂ ਹੋ ਲੀਆਂ ਹੁਣ ਸਵਾਰ ਹੋਣੀਆਂ ਤੇ
ਮੈਂ ਇੱਕ ਵਾਰੀ ਯਾਰ ਫੁੱਲ ਕਰੀ ਵੀ ਸਾਰੀਆਂ ਕੁਛ। ਫੋਨ ਪਰ ਤੇ ਘੱਟ ਫੋਨ ਪਰ ਤੇ ਵੱਧ ਫੋਨ ਹੱਥ 'ਚ।
ਬਸ
ਉਹ ਚੱਕਰ ਦੱਸਾਂ ਕਿ ਜਦੋਂ ਬਲੂਟੁੱਥ ਬਾਰੇ ਬੋਲਦਾ ਸਭ ਕੰਨ ਪਾੜਦਾ ਇੱਕ ਵਾਰ।
ਉਹ ਯਾਰ ਉਹ ਤਾਂ ਸੁਣਨੀ ਹੋਣਾ ਸੁੱਚ ਖਿੱਚ ਕੇ
ਹਾਂ ਤਾਂ ਹੀ ਪਤਾ ਲੱਗਦਾ ਵੀ ਆਉਣ
ਪਤਾ ਲੱਗਿਆ ਵੀ ਕੁਛ।
ਭੱਜਿਆ ਕਰ। ਸੁੱਚ ਖਿੱਚ ਕੇ ਭੱਜਿਆ ਕਰ।
ਹਾਂ
ਚਲੋ ਯਾਰ ਤਾਰੋ ਫਿਰ ਪਾਓ ਹੱਥ।
ਆ ਤਾਂ ਸਾਲਾ ਸੋਚਿਆ ਹੀ ਨਹੀਂ ਡੈਕ ਵਾਲਾ ਜਗਾੜ
ਚੱਲ ਦੇਖ ਹਾਂ ਅੱਛਾ ਐਡਾ tractor ਹੈ ਕਹਿੰਦਾ ਡੈਕ ਵਾਲਾ ਜਗ੍ਹਾ ਸੋਚਿਆ ਹੀ ਨਹੀਂ। ਉਹ ਇੰਜਣ 'ਚ ਰੱਖ ਦਈਏ।
ਜਗ੍ਹਾ ਭਾਈ ਹੋ ਜੇ ਨਾ ਇਹ ਟਾਈਮ ਨਾਲੇ ਹੋਣਾ ਇਹ ਵੀ ਬਕਸੇ 'ਚ ਰੱਖ ਦੇ।
ਚੱਲ ਕੰਪਨੀ ਵਾਲਿਆਂ ਪਹਿਲਾਂ ਕੰਪਨੀ ਵਾਲਿਆਂ ਨੂੰ ਫੋਨ ਕਰ।
ਬਕਸੇ 'ਚ
ਲੈ ਬਾਕੀ ਚ ਕਾਹਦੇ ਰੱਖ
ਗਰਮ ਹੋ ਜਾਣਾ।
ਚੱਲਣਾ ਨਹੀਂ ਬਕਸੇ 'ਚ ਉਹਨੇ ਜੇ ਥੱਲੇ ਬਣਾ ਦਈਏ ਜੇ ਬਕਸੇ ਦੇ ਜੁਗਾੜ ਲੱਕੜੀ ਦਾ ਡੱਬਾ ਜਿਹਾ।
ਉਹ ਜੇ ਨਾ ਉਹਨੇ ਬਾਤ
ਨਾ ਨਾ ਬੇਕਾਰ ਕੰਮ ਹੈ।
ਯਾਰ ਉਹ ਉੱਥੇ ਹੀ ਲਾਉਣਾ ਡੈਕ ਤਾਂ ਉੱਥੇ ਹੀ ਲਾਉਣਾ
ਧਰਤੀ ਯਾਰ ਜਾਂ ਕਰ ਲੂੰਗੇ ਸੀਟ ਪਿੱਛੇ ਆਏ ਨਾ ਲੋਟ ਐਨ ਵਧੀਆ।
ਉਹ ਕਰੂੰਗੇ ਆ ਸੈਟਿੰਗ ਤੂੰ ਆ ਚੱਕ ਪਹਿਲਾਂ ਚਲੋ। ਲਓ ਜੀ ਤਾਰਤੀ ਸੀਲਿੰਗ ਬਾਈ। ਛਤਰੀ।
ਬਾਈ ਤੂੰ ਨਹੀਂ ਨਵੀਂ ਵਾਲੀ ਗੁੰਜਾਇਸ਼ ਕਹਿੰਦਾ ਨਵੀਂ ਆ ਜੂਗੀ ਜੇ ਟੁੱਟ ਗਈ।
ਹੈਂ?
ਹੈ ਜੋ ਤਾਂ ਪਿੰਨਾਂ ਜਿਹੀਆਂ ਕੱਢ ਕੇ ਡੰਡਾ ਸਿੱਟ ਪਿੱਛੇ ਨੂੰ।
ਨਾ ਨਾ ਇਹ ਨਹੀਂ ਨਵੀਂ ਆਉਣੀ। ਕਾਹਤੇ?
ਟੇਢਾ ਕਰ ਪਿੱਛੇ ਨੂੰ ਡੰਡਾ ਯਾਰ ਤੂੰ ਪੈਸੇ
ਆਲਿਆ ਪਾ
ਅੱਛਾ।
ਲੱਗੇ ਤੇ ਵਿਕੇ ਦਾ ਸਹੀ ਇੰਨੇ ਪੈਸੇ ਲਾਏ ਐ।
ਆ ਵੀ ਕਰਕੇ ਦੇਖਣਾ।
ਦੇਖੀ ਕਿਤੇ ਮੂੰਹ ਭਰੇ ਨਾ ਗੇਰਦੀ ਸਾਲਾ
ਪਿੱਛੇ ਨੂੰ ਕਿੱਥੇ ਗਿਰਨਾ ਇਹਨੇ? ਕਿ ਮੂਹਰੇ ਨੂੰ ਗਿਰਨਾ ਸਾਲੇ ਨੇ ਕੋਈ ਸੁਰ ਨਹੀਂ।
ਪਿੱਛੇ ਨੂੰ ਜਾਣਾ।
ਆ ਇਹ
ਪਿੰਨਾ ਟਾਈਟ ਕਰੀ
ਆ ਨਾਟ ਟੱਟ ਹੋਵਾ ਘੁੰਮਦਾ?
ਪਿੱਛੇ ਨੂੰ ਗਿਰਨਾ ਇਹਨੇ?
ਉਹ ਯਾਰ ਤੂੰ ਰਹਿਣ ਦੇ ਕੀ ਪੰਗੇ ਲੈਣ ਲੱਗਿਆ ਤੁਸੀਂ ਇਹਦੇ ਨਾਲ ਗਰੀਬ ਨਾਲ ਵਿਚਾਰੇ ਨਾਲ।
ਆ ਖੁੱਲ ਗਿਆ?
ਹਾਂ ਖੋਲ।
ਉਹ ਆ ਨਟ ਢਿੱਲਾ ਕਰ ਲਾ।
ਤੂੰ ਪੈਨ ਤਾਂ ਕੱਢ ਯਾਰ ਪਹਿਲਾਂ।
ਪਿੰਨ ਨਿਕਲਦੀ ਨਹੀਂ ਮੇਰੇ ਵਾਲੇ ਸਾਈਡ ਵਾਲੀ।
ਯਾਰ ਨਾਟਕ ਕਿੱਥੇ ਗਏ ਇੱਧਰ ਤਿੰਨ ਹੋਰ।
ਉੱਤੇ ਨੱਦ ਕੋ ਤੇ
ਆ ਪਿਆ ਵੀਰੇ ਇੱਧਰ ਇੱਕ ਗਿਰ ਗਿਆ ਉਹਦੇ ਨਾਲ ਚੱਕੀ ਤੇ ਆ ਦੋ ਗਿਰ ਗਏ ਉਹ ਚੱਕੀ ਮਾੜਾ ਜਿਹਾ ਉਹ ਗਿਰ ਗਿਆ ਇੱਕ। ਖਿੱਚ ਪਿੱਛੇ ਨੂੰ।
ਉਹ ਵੀਰੇ ਆ ਵੀ ਨਾ ਢਿੱਲਾ ਹੋਣਾ।
ਪਰਾਂ ਵਾਲਾ ਕਰ ਫਿਰ।
ਇਹਨਾਂ ਨੂੰ ਕਰ ਲੋ ਢਿੱਲੇ।
ਵਾਲੀ ਟੁੱਚਾਂ ਲੱਗੀਆਂ ਹੋਈਆਂ ਨੇ ਤਾਂ ਵੈਲਡਿੰਗ ਦੀਆਂ।
ਕਿੱਥੇ ਇਹ ਵੈਲਡਿੰਗ ਥੋੜੀ ਹੋਊਗੀ। ਕਰ ਇਹਨੂੰ ਵੀ ਢਿੱਲਾ।
ਉਹ ਤੂੰ ਇਉਂ ਨਾ ਨੁਕਸ ਜਿਹਾ ਕੱਢੀ ਜਾ। ਤੈਂ ਬਕਸਾ ਲਾਉਣਾ ਕਿ ਨਹੀਂ ਆਏ ਦੱਸ ਦੇ ਬਸ।
ਹੁਣ ਕਸਰ ਛੱਡੀ ਨਾ ਬਕਸੇ ਵਾਲੀ ਕੋਈ। ਇੱਕ ਵਾਰੀ ਲਾਉਣਾ ਹੁਣ ਤਸੱਲੀ ਵਾਲਾ ਲਾ ਦੇ 2 ਸਾਲ ਤੱਕ ਫਿਰ ਕੈਬਨ ਦੀ ਸਲਾਹ ਏ। ਫਿਰ ਤਾਰ ਦੇਣਾ ਸ਼ੌਂਕ ਪੂਰਾ 2 ਸਾਲ ਹੋਣਾ ਕਿ ਅੱਜ ਵੀਰ।
ਹੂੰ।
ਫਰੇਮਾਂ ਫਰੂਮਾਂ ਸਭ ਤੋਂ ਅਲੱਗ ਹੋਣੀਆਂ ਚਾਹੀਦੀਆਂ ਹੁਣ।
ਇਹ ਤਾਂ ਸਾਈਡ ਦੀ ਗੱਲ ਹੈ tractor ਦਾ ਪਤਾ ਤਾਂ ਆਪਾਂ ਨੂੰ।
ਹਾਂ ਇਹ ਵੀ ਆ ਬਾਈ।
ਤੈਨੂੰ ਐਵੇਂ ਕਹਾਂ।
ਹੈ ਹੱਚ ਵੀਰ?
ਹੂੰ ਦੇਖਦਾ ਯਾਰ ਆ ਕਿਆ ਚੱਕਰ ਆ ਗਿਰਦਾ ਪਿੱਛੇ ਨੂੰ ਕਿ ਨਹੀਂ?
ਮੈਂ ਕਿਹਾ ਹੁਣ ਸਾਰਿਆਂ ਨੂੰ ਅਲੱਗ ਫਰੇਮਾਂ ਹੀ ਲਾ ਦੀ।
ਸਾਲ ਥਾਂ ਤੱਕ।
ਆਹ ਨਟ ਵੀ ਢਿੱਲੇ ਹੋਣਗੇ ਬਾਈ। ਇਹ ਵੀ ਫੁੱਲ ਕਸੇ ਵੇ।
ਆਹ ਫੜ ਤੇ
ਯਾਰ ਉਹਦਾ ਤਾਂ ਚੱਕਰ ਹੀ ਨਹੀਂ ਕੋਈ ਕਸਾਈ ਦਾ ਉਹ ਅੰਦਰ ਕਰ ਦੇਵੇ ਅੰਦਰ ਬਾਹਰ।
ਨਕਾ ਤੇ ਹੱਦ ਹੋ ਗਈ।
ਉੱਥੇ
ਆਹ ਨਟ ਟਾਈਟ ਨਹੀਂ ਢਿੱਲੇ ਹੋਣ ਦੇ ਦੇਖੀ।
ਢਿੱਲਾ ਮੇਰੇ ਵੱਲ ਹੀ ਹੋਣਾ ਇਹ।
ਹਾਂ।
ਨਹੀਂ।
ਰਹਿਣ ਦੇ ਇਹ ਨਹੀਂ ਹੋਣੇ। ਹਾਂ ਬਾਈ ਢਿੱਲੇ ਹੋਣੇ ਤਾਂ ਹੀ ਐ ਮੁੜਨੀ ਹੈ। ਤੂੰ ਰਹਿਣ ਦੇ ਅਸੀਂ ਕੁਛ ਨਹੀਂ ਕਰਨਾ ਉਹ ਨਾਟਕਾਸੀ ਦੀ ਪਿੰਨ ਪਾ। ਚੁੱਪ ਕਰ
ਤੇ ਬੜਾ ਚੌ ਚੜਿਆ ਕਹਿੰਦਾ ਪੈਸੇ ਲੱਗੇ ਆ।
ਪਤਾ ਹੀ ਨਹੀਂ ਜਦ ਖੋਲਣੇ ਤਾਂ ਕਿੱਧਰ ਨੂੰ ਖੋਲਣੀ ਹੈ ਘਰਾਂ ਜਾ ਕੇ ਖੋਲੂਗੇ।
ਖੋਲਣੀ ਕਾਹਦੇ ਵਾਸਤੇ?
ਇਹਨੂੰ ਟੂਲ ਹੈਗਾ tractor ਨੂੰ?
ਹੈਗਾ ਬਾਈ।
ਚਲਾ ਦੇ ਨਟ ਪਤਾ ਕਿਆ ਗੱਲ
ਰੱਖ ਦੇ।
ਐ ਚ ਰੱਖਦੇ ਹਾਂ ਹਾਂ ਇੱਥੇ ਹੋਰ
ਇੱਧਰ ਉੱਧਰ ਹੋ ਜਾਂਦੇ ਆ।
ਨਹੀਂ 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 ਜੀ ਨਹੀਂ ਇਹ ਨਟ ਨਹੀਂ ਮਿਲਣੇ।
ਇਹਦਾ ਉਦਣੇ ਆਉਣਾ ਜਿੱਦਣ ਦਾ ਬਾਗਾ ਕਸਾਉਣ ਆਉਣਾ ਨਾਲੇ
ਏਜੰਸੀ ਜਾਣਾ ਪੈ ਜੂ
ਹਾਂ ਉਦਣ ਐ ਚ
ਲਿਆਈ।
ਜਦੇ ਲਿਆਉਂਗੇ
ਪਾ ਦੇ ਤੇ। ਸਨੀ ਸਾਰਾ ਕੁਝ ਤਿਆਰ ਕਰਕੇ ਫਿਰ ਫੋਨ ਕਰੀ ਆ ਨਾਪ ਲੈ ਲਾ ਉਹ ਕਾਪੀ ਪੈਨਸਲ ਚੱਕ ਲਿਆ ਯਾਰ।
ਇੱਥੇ ਪਿਆ ਸਹਿਜ ਇੱਥੇ ਪਿਆ ਬਾਈ ਸਾਰੀ।
ਉਹ ਰੱਸੀ ਖੋਲ ਯਾਰ ਆਹ। ਕੋਈ ਗੱਲ ਨਹੀਂ ਵੀਰੇ।
ਉਹ ਆ ਉਹ ਪਿੰਨ ਪਾ ਦੇ ਪਿੰਨ ਨਹੀਂ ਪਈ।
ਇਹਦੇ ਆ ਮਗਰਾੜਾਂ ਵਾਲੇ ਖੋਲ ਦੇਣੇ ਅੱਜ ਜਾ ਕੇ
ਸੱਟ ਮਾਰ ਲਾ ਕੋਈ ਚੀਜ਼ ਨਾਲ।
ਉਹ ਨਟ ਨੂੰ ਸਹੀ ਕਸਿਆ ਵਾ ਉਹ ਠੀਕ ਆ।
ਨਾ ਵੀ ਅਨੋਬਲ ਹੋ ਗਿਆ ਖਾਲੀ।
ਸਨੀ ਬਾਈ ਬਹਿ ਜਾ ਬਹਿ ਜਾ ਵਾਲਾ ਕੰਮ ਹੋ ਜੂਵੇ। Heera 855 ਇੱਕ ਮਾਲਾਂ ਚ।
ਹਾਂ।
ਬਾ ਉੱਪਰ ਚਾਹੀਦਾ ਕੰਮ ਮੈਨੂੰ।
ਉਹ ਤੇ ਉੱਪਰ ਜਾਈਦਾ।
ਹਾਂ ਵੀਰੇ ਮੈਂ ਤਾਂ ਕਹਿਣਾ ਹੀ ਆ ਹਮੇਸ਼ਾ ਇਹਨੂੰ ਐਂ ਕਹਿਣਾ ਹੁੰਦਾ ਵੀ ਅਗਲੇ ਤੇ ਬਾਈ ਮੇਰੇ ਤੇ ਵੱਧ ਲਾਈ।
ਹਾਏ ਹੱਥ ਤੇ ਚੂੜੀ ਬਾਪੂ ਜੀ
ਓਏ ਹਾਏ। ਪਰ ਈਦ ਗਈ ਕਿ ਰੋਜੇ ਫੇਰ ਲਵਾ ਲੈਣਾ ਮੈਂ ਹੋਰ।
ਸੱਬੀ ਹੈ ਇਹ
ਡੱਬੀ ਤੇ
ਓਏ। ਅੱਜ ਤਾਂ ਫੇਰ ਥੋੜੇ ਟਾਈਮ 'ਚ ਚੇਂਜ ਕਰ ਤੇ ਵਿਆਹ ਤੱਕ ਇਹਨੇ ਚੇਂਜ ਕਰ ਦੇਣਾ ਸਾਰਾ ਕੁਝ ਫੇਰ।
ਇਹਨੂੰ ਕਹਿ ਤਾ ਵੀ ਭਾਈ ਸਾਹਿਬ ਜੀ ਤਲੇ ਪਰ ਨਾ ਫੁੱਲ ਲਵਾਈ ਇਹਦੇ ਪਰ ਲਵਾ ਲਈ 4x4 ਹੈ ਨਾਲ
ਇਹਦੇ ਪਰ ਲਵਾਉਣੇ ਆ। ਜਾਣਾ ਤਾਂ ਉਹ ਵੀ ਨਾਲੇ ਆ।
ਲੈ ਤਾਂ ਭਲਾ ਜਾਵੇ।
ਉਹ ਤੇ ਇਲਾਵਾ ਤਾਂ ਜਾਣਾ ਨਹੀਂ
ਜਿਹੜੀ ਟੌਰ ਹੈ ਹੁਣ ਚੱਲ
ਹੁਣ ਉਰੀ ਤੇ ਰੱਖਾਂ।
ਸਨੀ ਦੇਖ ਲਾ ਉਹ ਹਿਸਾਬ ਨਾਲ ਥੋੜੀ ਨੀਵਾਂ ਹੀ ਰੱਖ ਲਾ। ਥੋੜਾ ਜਿਹਾ ਉੱਪਰ ਚੱਕ ਇੱਥੇ ਬਸ।
ਇੱਥੇ ਹੀ ਰੱਖਦੇ
ਹਾਂ। ਤੇ ਗਲਾਈ ਤਾਂ ਨਹੀਂ ਦੇ ਹੋਣੀ।
ਬਾਈ ਇੰਚ ਆ, ਇੱਥੇ ਆ ਜਾਣਾ ਬਾਈ ਇੰਚ ਦਾ
ਇੰਨਾ ਥੱਲੇ ਕਦੇ ਕਰੀ ਜਾਂਦਾ?
ਇੰਨਾ ਥੱਲੇ ਆਉਣਾ।
ਹੂੰ, ਉੱਪਰ ਚੱਕ। ਹਾਂ ਹੋਰ ਚੱਕ। ਇੱਥੇ ਲੱਗਣਾ।
ਤੇ ਪਿੱਛੇ ਦਿਖਣਾ ਕਿਆ ਓਏ? ਤੇ ਸਾਰਾ ਕੋਈ ਲੁਕੋ ਦੇਣਾ ਮੈਨੂੰ ਲੱਗਦਾ। ਘੱਟ ਕਰ ਲੈ।
ਉੱਪਰ ਲਾਈ ਤਾਂ ਸਿਰੇ ਪਰ ਲਾਈ
ਮਾੜਾ ਸੀਟ 'ਤੇ ਬੈਠ ਤੂੰ ਯਾਰ ਬਾਈ ਚ।
ਉਹ ਫੱਟਾ ਚੱਕ ਕੇ ਲਿਆਈ ਯਾਰ ਮਨੀ ਫੱਟਾ ਲਿਆ ਕੋਈ।